ਅੱਜ ਦੀ ਵੀਡੀਓ ਦੇ ਵਿੱਚ ਮੇਰੇ ਵੱਲੋਂ ਮੇਰੀਆਂ ਸਾਰੀਆਂ ਭੈਣਾਂ ਨੂੰ ਰਾਮ ਰਾਮ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਸਵਾਦਿਸ਼ਟ ਅਚਾਰ ਗੋਭੀ, ਗਾਜਰ, ਸ਼ਲਗਮ ਤੇ ਅਦਰਕ ਦਾ। ਇਹ ਅਚਾਰ ਮੇਰੀਆਂ ਕਿਹੜੀਆਂ-ਕਿਹੜੀਆਂ ਭੈਣਾਂ ਨੇ ਬਣਾ ਕੇ ਖਾਧਾ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਅਚਾਰ ਨਾ ਕਈ ਤਰੀਕਿਆਂ ਦੇ ਨਾਲ ਬਣਦਾ, ਕੋਈ ਇਸ ਨੂੰ ਤਲ ਕੇ ਬਣਾ ਲੈਂਦਾ, ਕੋਈ ਸੁਕਾ ਕੇ ਬਣਾ ਲੈਂਦਾ, ਪਰ ਸਭ ਤੋਂ ਜ਼ਿਆਦਾ ਸਵਾਦ ਕਿਹੜਾ ਲੱਗਦਾ? ਜਿਹੜਾ ਅਸੀਂ ਅਚਾਰ ਤਲ ਕੇ ਬਣਾਉਂਦੇ ਹਾਂ। ਇਹਦੇ ਲਈ ਮੈਨੇ ਦੋ ਕਿਲੋ ਗੋਭੀ ਲਈ ਹੈ ਤੇ ਡੇਢ ਕਿਲੋ ਲਏ ਨੇ ਸ਼ਲਗਮ ਤੇ ਡੇਢ ਕਿਲੋ ਲਈਆਂ ਨੇ ਗਾਜਰਾਂ ਤੇ ਥੋੜ੍ਹਾ ਜਿਹਾ ਲਿਆ ਅਦਰਕ। ਗੋਭੀ ਨੂੰ ਪਹਿਲਾਂ ਅਸੀਂ ਬਰੀਕ ਬਰੀਕ ਕੱਟ ਲਿਆ, ਜ਼ਿਆਦਾ ਮੋਟਾ ਵੀ ਨਹੀਂ ਕੱਟਿਆ ਤੇ ਜ਼ਿਆਦਾ ਬਰੀਕ ਵੀ ਨਹੀਂ ਕੱਟਿਆ। ਕਹਿਣ ਦਾ ਭਾਵ ਗੋਭੀ ਨੂੰ ਨਾ ਠੀਕ ਜਿਹੇ ਢੰਗ ਦੇ ਨਾਲ ਕੱਟ ਲਿਆ ਤੇ ਇਸੇ ਤਰ੍ਹਾਂ ਹੀ ਅਸੀਂ ਸ਼ਲਗਮਾਂ ਨੂੰ ਕੱਟਿਆ। ਸ਼ਲਗਮ ਜਦੋਂ ਅਸੀਂ ਕੱਟਿਆ ਸੀ ਨਾ, ਅਸੀਂ ਇਸ ਨੂੰ ਕਈ ਤਰ੍ਹਾਂ ਦੀ ਸ਼ੇਪ ਦਿੱਤਾ, ਇੱਕ ਬਰਫੀ ਤਰ੍ਹਾਂ ਤੇ ਇੱਕ ਗੋਲ ਤਰ੍ਹਾਂ, ਕਿਉਂਕਿ ਜਦੋਂ ਅਸੀਂ ਇਸ ਨੂੰ ਖਾਵਾਂਗੇ ਤਾਂ ਇਸ ਦੀ ਸ਼ਕਲ ਬਹੁਤ ਸੋਹਣੀ ਲੱਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਧੋ ਕੇ ਅਸੀਂ ਉੱਪਰ ਚਲੇ ਗਏ। ਉੱਪਰ ਇੱਕ ਮੰਜੀ ਦੇ ਉੱਪਰ ਕੱਪੜਾ ਵਿਛਾ ਲਿਆ, ਉਹ ਵੀ ਕਾਟਨ ਦਾ, ਤੇ ਉਹਦੇ ਉੱਪਰ ਸਾਰਾ ਅਚਾਰ ਅਸੀਂ ਇਸ ਤਰ੍ਹਾਂ ਸੁਕਾ ਲਵਾਂਗੇ। ਇਸ ਅਚਾਰ ਨੂੰ ਨਾ ਇੱਕ ਕਰਾਰੀ ਜਿਹੀ ਧੁੱਪ ਲਗਵਾ ਲਓ ਤੇ ਸਿਰਫ ਇੱਕ ਧੁੱਪ ਹੀ ਲਗਵਾਉਣੀ ਹੈ, ਕਿਉਂਕਿ ਜੇ ਆਪਾਂ ਦੋ ਧੁੱਪਾਂ ਲਗਵਾ ਲਾਂਗੇ ਨਾ ਤਾਂ ਇਹ ਨਾ ਸੁੱਕ ਜਾਵੇਗਾ, ਜੋ ਖਾਣ ਵਿੱਚ ਨਾ ਜ਼ਿਆਦਾ ਸਵਾਦ ਨਹੀਂ ਬਣੂਗਾ। ਸਿਰਫ ਇੱਕ ਹੀ ਧੁੱਪ ਲਗਵਾਉਣੀ ਹੈ। ਤੇ ਸਾਰਾ ਅਚਾਰ ਨਾ ਦੇਖੋ ਅਸੀਂ ਕੱਪੜੇ ਦੇ ਉੱਪਰ ਇੰਨਾ ਵਧੀਆ ਢੰਗ ਦੇ ਨਾਲ ਚੰਗੀ ਤਰ੍ਹਾਂ ਨਾ ਵਿਛਾ ਦਿੱਤਾ, ਕੱਲੀ ਕੱਲੀ ਫਾੜ ਇਸ ਦੇ ਉੱਪਰ ਵਿਛਾ ਦਿੱਤੀ ਹੈ ਗੋਭੀ, ਗਾਜਰ, ਸ਼ਲਗਮ ਦੀ, ਤੇ ਤਾਂ ਕਿ ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਜੇ। ਇਹਨਾਂ ਨੂੰ ਵਿਛਾਉਣ ਤੋਂ ਬਾਅਦ ਨਾ ਫਿਰ ਅਸੀਂ ਇਹਦੇ ਉੱਪਰ ਨਾ ਇੱਕ ਚੁੰਨੀ ਪਤਲੀ ਜਿਹੀ, ਚਾਹੇ ਮਲਮਲ ਦਾ ਕੱਪੜਾ, ਇਹਨੂੰ ਚੰਗੀ ਤਰ੍ਹਾਂ ਉੱਪਰ ਢੱਕ ਦੇਵੋ ਤਾਂ ਕਿ ਇਹਦੇ ਉੱਪਰ ਕੋਈ ਵੀ ਮੱਖੀ ਜਾਂ ਮੱਛਰ ਨਾ ਬੈਠ ਸਕੇ। ਮੈਂ ਇੱਥੇ ਨਾ ਆਪਣੀਆਂ ਭੈਣਾਂ ਨੂੰ ਇਹ ਦੱਸੂੰਗੀ ਕਿ ਮੈਂ ਨਾ ਇਸ ਸਰਦੀ ਦੇ ਸੀਜ਼ਨ ਵਿੱਚ ਘੱਟੋ ਘੱਟ ਦੋ ਜਾਂ ਤਿੰਨ ਵਾਰੀ ਇਹ ਅਚਾਰ ਪਾ ਲੈਂਦੀ ਹਾਂ। ਜਦੋਂ ਵੀ ਇਹ ਅਚਾਰ ਸਾਡੇ ਘਰੇ ਬਣਦਾ ਨਾ, ਤਾਂ ਮੈਨੂੰ ਤਾਂ ਕਿਸੇ ਵੀ ਸਬਜ਼ੀ ਦੀ ਲੋੜ ਨਹੀਂ ਹੁੰਦੀ। ਖਾਸ ਕਰਕੇ ਇਸ ਅਚਾਰ ਦਾ ਸਵਾਦ ਤਾਂ ਉਦੋਂ ਸਭ ਤੋਂ ਵੱਧ ਲੱਗਦਾ ਜਦੋਂ ਅਸੀਂ ਇਸ ਨੂੰ ਨਾ ਨਾਸ਼ਤੇ ਦੇ ਵਿੱਚ ਪਰੌਂਠੇ ਦੇ ਨਾਲ ਖਾਂਦੇ ਹਾਂ। ਲਓ ਜੀ, ਸਾਰੀ ਇਸ ਸਬਜ਼ੀ ਨੂੰ ਨਾ ਇੱਕ ਧੁੱਪ ਲੱਗ ਚੁੱਕੀ ਹੈ। ਹੁਣ ਇਹ ਸਬਜ਼ੀ ਹੈ, ਅਚਾਰ ਤਾਂ ਹੁਣ ਬਾਅਦ 'ਚ ਹੀ ਬਣੂਗਾ। ਦੇਖੋ ਕਿੰਨਾ ਵਧੀਆ ਬਣ ਗਿਆ। ਗੋਭੀ, ਗਾਜਰ, ਸ਼ਲਗਮ, ਇਹਨਾਂ ਤਿੰਨਾਂ ਨੂੰ ਹੀ ਸੁਕਾਇਆ, ਅਦਰਕ ਨੂੰ ਨਹੀਂ ਸੁਕਾਉਣਾ। ਸੁਕਾ ਕੇ ਅਸੀਂ ਸਾਰੀ ਚੱਦਰ ਦੀ ਸਣੀ ਇਹ ਨੀਚੇ ਲੈ ਆਏ ਤੇ ਹੁਣ ਆਪਾਂ ਇਹਨੂੰ ਤਲਦੇ ਹਾਂ, ਉਹ ਵੀ ਘਰ ਦੇ ਕੱਢੇ ਸਰ੍ਹੋਂ ਦੇ ਤੇਲ ਵਿੱਚ। ਜਦੋਂ ਨਾ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਪੱਕ ਜਾਵੇ, ਕਹਿਣ ਦਾ ਭਾਵ ਚੰਗੀ ਤਰ੍ਹਾਂ ਗਰਮ ਹੋ ਜਾਵੇ ਨਾ, ਤਾਂ ਸਭ ਤੋਂ ਪਹਿਲਾਂ ਸਾਨੂੰ ਗੋਭੀ ਤਲਣੀ ਚਾਹੀਦੀ ਹੈ, ਕਿਉਂਕਿ ਗੋਭੀ ਥੋੜ੍ਹਾ ਜਿਹਾ ਸਮਾਂ ਵੀ ਵੱਧ ਲੈਂਦੀ ਹੈ ਤੇ ਤੇਲ ਵੀ ਜ਼ਿਆਦਾ ਖਾ ਜਾਂਦੀ ਹੈ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਗੋਭੀ ਨੂੰ ਤਲਾਂਗੇ। ਇੱਥੇ ਮੈਂ ਆਪਣੀਆਂ ਭੈਣਾਂ ਨੂੰ ਇਹ ਦੱਸੂੰਗੀ ਕਿ ਗੋਭੀ ਨੂੰ ਅਸੀਂ ਜ਼ਿਆਦਾ ਨਹੀਂ ਤਲ ਸਕਦੇ, ਕਿਉਂਕਿ ਜੇ ਜ਼ਿਆਦਾ ਤਲਾਂਗੇ ਨਾ ਤਾਂ ਅਚਾਰ ਨਾ ਵਧੀਆ ਨਹੀਂ ਬਣਦਾ। ਬਸ ਖੜਮੀ ਜਿਹੀ ਗੋਭੀ ਰੱਖਾਂਗੇ। ਇਸੇ ਤਰ੍ਹਾਂ ਸ਼ਲਗਮ ਤੇ ਗਾਜਰਾਂ ਵੀ ਅਸੀਂ ਬਹੁਤ ਖੜਮੀਆਂ ਜਿਹੀ ਰੱਖਾਂਗੇ।
ਬਸ ਇੱਕ ਜਾਂ ਦੋ ਦੋ ਮਿੰਟ ਦੇ ਲਈ ਹੀ ਪਕਾਵਾਂਗੇ। ਫਿਰ ਉਹਨਾਂ ਨੂੰ ਨਾ ਸਾਰੇ ਅਚਾਰ ਨੂੰ ਦੇਖੋ ਤਲ ਕੇ ਨਾ ਇਸ ਤਰ੍ਹਾਂ ਦੇ ਖੁੱਲ੍ਹੇ ਭਾਂਡੇ ਦੇ ਵਿੱਚ ਇਸ ਤਰ੍ਹਾਂ ਟੇਢੇ ਜਿਹੇ ਕਰਕੇ ਰੱਖ ਲਓ। ਜੋ ਵੀ ਤੇਲ ਨਿਕਲਦਾ, ਦੇਖੋ ਅਸੀਂ ਚਮਚੇ ਦੀ ਸਹਾਇਤਾ ਦੇ ਨਾਲ ਭੋਰਾ ਭੋਰਾ ਤੇਲ ਅਸੀਂ ਐਂ ਕੱਢ ਲੈਂਦੇ, ਬਿਲਕੁਲ ਵੀ ਨਹੀਂ ਤੇਲ ਰੱਖਦੇ। ਇਸ ਤਰ੍ਹਾਂ ਕਰਨ ਦੇ ਨਾਲ ਸਾਡਾ ਜਿਹੜਾ ਅਚਾਰ ਬਣੂਗਾ ਪੂਰਾ ਖੁਸ਼ਕ ਬਣੂਗਾ। ਅਚਾਰ ਦੇ ਵਿੱਚ ਨਾ ਐ ਤੇਲ ਤੇਲ ਜਾਣੀ ਸਾਨੂੰ ਦਿਸੂਗਾ ਅਤੇ ਪੂਰਾ ਵਧੀਆ ਬਣੂਗਾ। ਇਸ ਤੋਂ ਬਾਅਦ ਸਾਨੂੰ ਚਾਹੀਦਾ ਸਿਰਕਾ। ਇਹ ਸਿਰਕਾ ਲਗਭਗ ਅੱਧੀ ਕੌਲੀ ਜਾਂ ਪੌਣੀ ਕੌਲੀ ਦੇ ਲਗਭਗ ਸਾਨੂੰ ਚਾਹੀਦਾ ਅਤੇ ਇਸ ਦੇ ਵਿੱਚ ਆਪਦੇ ਸਵਾਦ ਦੇ ਅਨੁਸਾਰ ਅਸੀਂ ਪਾਵਾਂਗੇ ਸ਼ੱਕਰ। ਜਿੰਨਾ ਤੁਸੀਂ ਮਿੱਠਾ ਪਸੰਦ ਕਰਦੇ ਹੋ ਉਹਦੇ ਹਿਸਾਬ ਦੇ ਨਾਲ ਪਾ ਲਓ ਸ਼ੱਕਰ। ਅਸੀਂ ਤਕਰੀਬਨ ਅੱਧੀ ਕੀ ਕੌਲੀ ਲਗਭਗ ਸ਼ੱਕਰ ਦੀ ਪਾਈ ਹੈ ਅਤੇ ਇਸ ਨੂੰ ਥੋੜ੍ਹਾ ਜਿਹਾ ਬਸ ਹਿਲਾ ਲਾਂਗੇ ਅਸੀਂ। ਵੈਸੇ ਤਾਂ ਜਦੋਂ ਅੱਗ 'ਤੇ ਰੱਖਾਂਗੇ ਆਪਣੇ ਆਪ ਇਹਦੇ ਵਿੱਚ ਨਾ ਸ਼ੱਕਰ ਘੁਲ ਜੂਗੀ। ਅਤੇ ਦੇਖੋ ਤੁਹਾਡੇ ਸਾਹਮਣੇ ਸਿਰਫ ਇੱਕ ਚਮਚਾ ਆਪਾਂ ਨੇ ਕੀ ਲਿਆ ਤੇਲ ਦਾ, ਜ਼ਿਆਦਾ ਨਹੀਂ ਲਿਆ। ਅਤੇ ਜਿਹੜਾ ਅਸੀਂ ਅਦਰਕ ਕੱਟਿਆ ਸੀ ਉਹ ਆਪਾਂ ਇਹਦੇ ਵਿੱਚ ਅਦਰਕ ਪਾ ਲਿਆ। ਇਹ ਹੈਗਾ ਦੋ ਚਮਚੇ ਨਮਕ ਦੇ, ਦੋ ਹਲਦੀ ਦੇ ਅਤੇ ਡੇਢ ਕੁ ਚਮਚੀ ਪਾਈ ਹੈ ਅਸੀਂ ਲਾਲ ਮਿਰਚ ਦੀ। ਇਹ ਹੈਗਾ ਗਰਮ ਮਸਾਲਾ। ਇਹ ਗਰਮ ਮਸਾਲਾ ਤੁਸੀਂ ਘਰੇ ਕਈ ਚੀਜ਼ਾਂ ਨੂੰ ਰਗੜ ਕੇ ਵੀ ਬਣਾ ਸਕਦੇ ਹੋ ਜਾਂ ਰੈਡੀਮੇਡ ਲੈ ਸਕਦੇ ਹੋ। ਮੈਂ ਲਿਆ ਰੈਡੀਮੇਡ ਬਾਜ਼ਾਰ ਦੇ ਵਿੱਚੋਂ ਐਮ ਡੀ ਗਰਮ ਮਸਾਲਾ, ਉਹ ਪਾਇਆ। ਅਤੇ ਦੇਖੋ ਇੱਧਰ ਆਪਣਾ ਅਦਰਕ ਵੀ ਚੰਗੀ ਤਰ੍ਹਾਂ ਭੁੱਜ ਗਿਆ। ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਲਏ ਸੀ ਨਾ ਉਹ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਇਹ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਨਾ ਇਹਦੇ ਵਿੱਚ ਧੂੰਆਂ ਜਿਹਾ ਨਹੀਂ ਨਿਕਲੂਗਾ। ਅਤੇ ਜਦੋਂ ਇਹਦੇ ਵਿੱਚ ਇਸ ਤਰ੍ਹਾਂ ਧੂੰਆਂ ਜਿਹਾ ਨਿਕਲਣਾ ਸ਼ੁਰੂ ਹੋ ਜਾਊਗਾ ਅਤੇ ਫਿਰ ਅਸੀਂ ਉਹ ਸਿਰਕਾ ਅਤੇ ਜਿਹੜੀ ਸ਼ੱਕਰ ਆਪਸ ਦੇ ਵਿੱਚ ਇੱਕ ਮਿਸ਼ਰਣ ਬਣਾਇਆ ਸੀ ਆਪਾਂ ਉਹ ਇਹਦੇ ਵਿੱਚ ਪਾ ਦੇਵਾਂਗੇ। ਜਦੋਂ ਅਸੀਂ ਕੜਾਹੀ ਦੇ ਵਿੱਚ ਮਸਾਲੇ ਪਾਵਾਂਗੇ ਨਾ ਤਾਂ ਸਾਡੀ ਗੈਸ ਦੀ ਲਾਟ ਹਮੇਸ਼ਾ ਉੱਚੀ ਹੋਣੀ ਚਾਹੀਦੀ ਹੈ। ਸਿਮ ਅੱਗ 'ਤੇ ਮਸਾਲੇ ਨਹੀਂ ਭੁੰਨਣੇ ਚਾਹੀਦੇ। ਦੇਖੋ ਦੋ ਤਿੰਨ ਮਿੰਟਾਂ ਦੇ ਬਾਅਦ ਹੀ ਇਹਨਾਂ ਸਾਰੇ ਮਸਾਲਿਆਂ ਦਾ ਰੰਗ ਕਿੰਨਾ ਵਧੀਆ ਆ ਗਿਆ। ਹੁਣ ਅਸੀਂ ਹੌਲੀ ਹੌਲੀ ਜਿਹੜਾ ਅਸੀਂ ਅਚਾਰ ਤਲਿਆ ਸੀ, ਮਤਲਬ ਸਬਜ਼ੀਆਂ ਤਲੀਆਂ ਸੀ, ਉਹ ਸਾਰੀਆਂ ਨਾ ਬੜੇ ਧਿਆਨ ਦੇ ਨਾਲ ਕੜਾਹੀ ਦੇ ਵਿੱਚ ਪਾ ਦਾਂਗੇ। ਸਾਰੀਆਂ ਸਬਜ਼ੀਆਂ ਕੜਾਹੀ ਵਿੱਚ ਪਾਉਣ ਤੋਂ ਬਾਅਦ ਇਸ ਨੂੰ ਲਗਾਤਾਰ ਪੰਜ ਮਿੰਟ ਇਸ ਨੂੰ ਅਸੀਂ ਹਿਲਾਉਂਦੇ ਰਵਾਂਗੇ, ਨਹੀਂ ਤਾਂ ਇਹ ਨਾ ਨੀਚੇ ਜੇ ਥੋੜ੍ਹਾ ਜਿਹਾ ਲੱਗ ਜਾਂਦਾ, ਮੱਚ ਨਾ ਜਾਵੇ। ਲਗਾਤਾਰ ਹਿਲਾਉਣਾ। ਹਿਲਾਉਣ ਦਾ ਇੱਕ ਫਾਇਦਾ ਤਾਂ ਇਹ ਹੈ ਕਿ ਅਚਾਰ ਦੇ ਵਿੱਚ ਨੂਣ ਮਿਰਚ ਜੋ ਵੀ ਅਸੀਂ ਪਾਇਆ ਉਹ ਸਾਰਾ ਚੰਗੀ ਤਰ੍ਹਾਂ ਰਚ ਜਾਂਦਾ। ਦੇਖੋ ਪੰਜ ਮਿੰਟ ਦੇ ਵਿੱਚ ਹੀ ਕਿੰਨਾ ਵਧੀਆ ਅਚਾਰ ਬਣ ਗਿਆ। ਤੁਸੀਂ ਨੀਚੇ ਦੇਖੋ ਪੂਰਾ ਤੇਲ ਨਹੀਂ, ਪੂਰਾ ਪਾਣੀ ਨਹੀਂ, ਜੋ ਵੀ ਸੀ ਉਹ ਸਾਰਾ ਉੱਡ ਗਿਆ ਅਤੇ ਅਚਾਰ ਕਿੰਨਾ ਖੁਸ਼ਕ ਬਣ ਗਿਆ। ਸੱਚ ਪੁੱਛੋ ਇਸ ਅਚਾਰ ਦੀ ਖੁਸ਼ਬੂ ਨਾ ਹੁਣ ਇੰਨੀ ਵਧੀਆ ਆ ਰਹੀ ਹੈ, ਜੀ ਕਰਦਾ ਹੁਣੀ ਰੋਟੀ ਦੇ ਉੱਪਰ ਰੱਖ ਕੇ ਖਾ ਲਵਾਂ, ਪਰ ਨਹੀਂ, ਜਦੋਂ ਇਹ ਠੰਡਾ ਹੋ ਜਾਂਦਾ ਨਾ ਇਸ ਅਚਾਰ ਦਾ ਸਵਾਦ ਤਾਂ ਉਦੋਂ ਹੀ ਆਉਂਦਾ। ਗਰਮ ਅਚਾਰ ਦਾ ਸਵਾਦ ਇੰਨਾ ਨਹੀਂ ਆਉਂਦਾ ਜਿੰਨਾ ਠੰਡੇ ਦਾ ਆਉਂਦਾ। ਤੁਸੀਂ ਵੀ ਠੰਡਾ ਹੋਣ ਦੀ ਵੇਟ ਕਰਿਓ, ਉਸ ਤੋਂ ਬਾਅਦ ਹੀ ਖਾਈਓ। ਮੇਰੀਆਂ ਸਾਰੀਆਂ ਭੈਣਾਂ ਨੂੰ ਇਹ ਵੀਡੀਓ ਕਿਵੇਂ ਲੱਗੀ ਹੈ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਇਹ ਵੀ ਦੱਸਿਓ ਕਿ ਮੇਰੀਆਂ ਕਿਹੜੀਆਂ-ਕਿਹੜੀਆਂ ਭੈਣਾਂ ਨੇ ਅਚਾਰ ਇਸ ਵਿਧੀ ਦੇ ਰਾਹੀਂ ਪਾਇਆ ਜਾਂ ਕਿਸੇ ਹੋਰ ਵਿਧੀ ਰਾਹੀਂ ਪਾਇਆ, ਪਲੀਜ਼ ਮੈਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਬਹੁਤ ਜਲਦੀ, ਤਦ ਤੱਕ ਮੇਰੇ ਵੱਲੋਂ ਮੇਰੀਆਂ ਸਾਰੀਆਂ ਭੈਣਾਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।